ਰਾਜ ਸਿੰਘ ਖਾਲਸਾ ਕੁਝ ਕੁ ਪੇਜਾਂ ਵਾਲਿਆਂ ਦੇ ਉੱਤੇ ਗਰਮ ਦਿਖਾਈ ਦੇ ਰਿਹਾ। ਉਸਨੇ ਕਿਹਾ ਕਿ ਕੁਝ ਕੁ ਪੇਜ ਨੇ ਜਿਹੜੇ ਲੱਖਾ ਸਿਧਾਣਾ ਨੂੰ ਗਲਤ ਸਾਬਤ ਕਰ ਰਹੇ ਨੇ ਅਤੇ ਕਹਿ ਰਹੇ ਨੇ ਕਿ ਜਿਹੜਾ ਲੱਖਾ ਹੈ ਉਹ ਭਾਈ ਅੰਮ੍ਰਿਤਪਾਲ ਸੀ ਉਸ ਦੇ ਵਿਰੁੱਧ ਸੀ, ਪਰ ਲੱਖਾ ਸਿਧਾਣਾ ਹੀ ਸੀ ਜਿਸ ਨੇ ਭਾਈ ਅੰਮ੍ਰਿਤਪਾਲ ਦੇ ਹੱਕ ਵਿੱਚ ਆਵਾਜ਼ ਚੱਕੀ ਸੀ ਅਤੇ ਉਸਨੇ ਕਿਹਾ ਕਿ ਜਿਹੜਾ ਲੱਖਾ ਸਿਧਾਣਾ ਹੈ ਉਹ ਪੰਜਾਬ ਦਾ ਰਾਖਾ ਹੈ, ਪਾਣੀਆਂ ਦਾ ਰਾਖਾ ਹੈ ਅਤੇ ਸਾਨੂੰ ਉਸ ਦਾ ਸਾਥ ਦੇਣਾ ਚਾਹੀਦਾ ਹੈ। ਕੁਝ ਕੁ ਬਲੌਗਰ ਸਰਕਾਰ ਦੇ ਪਿੱਛੇ ਲੱਗ ਕੇ ਉਹਨਾਂ ਦਾ ਸਾਥ ਨਹੀਂ ਦੇ ਰਹੇ, ਅਸੀਂ ਉਹਨਾਂ ਨੂੰ ਲਾਹਨਤਾਂ ਪਾਉਂਦੇ ਹਾਂ। ਉਹਨਾਂ ਨੇ ਹੋਰ ਕੀ ਕੀ ਕਿਹਾ, ਉਹ ਤੁਹਾਨੂੰ ਸੁਣਾਉਂਦੇ ਹਾਂ।
ਨਾਲ ਅਸੀਂ ਮਾਰਤੇ, ਕਾਲੇ ਪੀਲੀਆਂ ਨਾਲ ਅਸੀਂ ਮਾਰਤੇ, ਅਸੀਂ ਰਹਿ ਸਾਡੇ ਪੱਲੇ ਕੀ ਗਿਆ? ਟ੍ਰੇਨ ਚੱਲਦੀ ਹੈ ਬਠਿੰਡੇ ਬੀਕਾਨੇਰ ਨੂੰ ਕੈਂਸਰ ਦੀ। ਕਿਉਂ? ਕਿਉਂਕਿ ਆਹ ਪਾਣੀ ਆ ਰਹੇ ਨੇ ਜ਼ਹਿਰੀਲੇ। ਤੁਹਾਨੂੰ ਤਾਂ ਇਹ ਹੈ ਵੀ ਉਹਦਾ ਸਤਲੁਜ ਚ ਪੈਂਦਾ ਪਾਣੀ। ਓਏ ਭਰਾਵੋ, ਸਤਲੁਜ ਚ ਨਹੀਂ, ਸਤਲੁਜ ਦੇ ਵਿੱਚ ਪੈ ਕੇ ਉਹਦੇ ਬਾਅਦ ਨਹਿਰਾਂ 'ਚ ਜਾਂਦਾ, ਕੱਛਿਆਂ 'ਚ ਜਾਂਦਾ, ਉਦੋਂ ਬਾਅਦ ਵਾਟਰ ਬਾਕਸਾਂ 'ਚ ਆਉਂਦਾ, ਫਿਰ ਉਦੋਂ ਬਾਅਦ ਤੁਹਾਡੇ ਗਲਾਸਾਂ 'ਚ ਆਉਂਦਾ, ਫਿਰ ਤੁਹਾਡੇ ਅੰਦਰ ਜਾਂਦਾ। ਜ਼ਹਿਰ ਜਾ ਰਹੀ ਹੈ ਨਿਰੀ। ਤੇ ਉਹਨਾਂ ਬਾਈ ਦੀ ਵੀਡੀਓ ਸੁਣਾਦਾ ਪੂਰੀ, ਜਿੱਥੇ ਬਾਈ ਨੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੀ ਸਪੋਰਟ ਕੀਤੀ। ਉਹ ਦੱਸ ਰਿਹਾ ਸੀ ਕਿ ਸਰਕਾਰ ਦੀ ਆਹ ਮਨਸਾ ਹੈ ਕਿ ਲੋਕਾਂ 'ਚ ਅਸੀਂ ਇਹ ਗੱਲ ਫੈਲਾ ਦਈਏ ਕਿ ਭਾਈ ਅੰਮ੍ਰਿਤਪਾਲ ਸਿੰਘ ਖਾਲਸੇ ਦਾ ਭਰਾ ਚਿੱਟਾ ਪੀਂਦਾ ਹੈ। ਉਹ ਦੱਸ ਰਿਹਾ ਸੀ ਕਿ ਇਹ ਕਹਾਣੀ ਘੜ ਰਹੀ ਹੈ ਸਰਕਾਰ, ਪ੍ਰਸ਼ਾਸਨ ਇਹ ਕਹਾਣੀ ਘੜ ਰਿਹਾ ਹੈ, ਪਰ ਉਨੀ ਕੁ ਵੀਡੀਓ ਕੱਟੀ ਪਤੰਦਰਾਂ ਨੇ ਚੱਕ ਕੇ ਚਲਾਤੀ। ਇਹ ਨਹੀਂ ਦੇਖਣਾ ਕਿ ਬੰਦਾ ਲੜ ਕਿਹਦੇ ਲਈ ਰਿਹਾ ਹੈ, ਇਹ ਨਹੀਂ ਦੇਖਣਾ ਲੜਾਈ ਕਿਹਦੀ ਹੈ, ਇਹ ਨਹੀਂ ਦੇਖਣਾ ਉਹਨੂੰ ਕਿੰਨੇ ਸਾਲ ਹੋ ਗਏ। ਬਸ ਇੱਕ ਚੰਦ ਵਿਊਆਂ ਦੀ ਖਾਤਰ, ਇੱਕ ਸਰਕਾਰ ਤੋਂ ਚਾਰ ਛਿੱਲੜ ਲੈਣ ਦੀ ਖਾਤਰ ਬੰਦੇ ਦਾ ਕਿਰਦਾਰ ਹੀ ਡੋਬਣ ਤੇ ਲੱਗ ਜਾਂਦੇ ਆ ਯਾਰ। ਕਮਾਲ ਹੈ ਯਾਰ। ਸ਼ੇਅਰ ਕਰੀ ਚੱਲਿਓ ਬਾਈ। ਬੰਦਾ ਤੁਹਾਡੇ ਪੰਜਾਬੀਓ ਲੜ ਰਿਹਾ ਤੁਹਾਡੇ ਲਈ, ਦਿਨ ਰਾਤ ਇੱਕ ਕੀਤਾ ਹੋਇਆ ਹੈ। ਬੰਦਾ ਵਾਤਾਵਰਨ ਨੂੰ ਪਿਆਰ ਕਰਨ ਵਾਲਾ ਹੈ। ਉਹ ਤੁਸੀਂ ਪੰਜਾਬੀਓ ਕਿੱਧਰ ਨੂੰ ਚੱਲ ਪੈਂਦੇ ਹੋ ਯਾਰ? ਮਾੜਾ ਮੋਟਾ ਸੋਚ ਸਮਝ ਲਿਆ ਕਰੋ ਯਾਰ।
ਨੌਜਵਾਨ ਮੁਟਿਆਰ ਕੁੜੀ ਨੂੰ ਲਿਜਾ ਕੇ ਚੱਕ ਕੇ ਥਾਣੇ 'ਚ ਬਲਾਤਕਾਰ ਕਰਕੇ ਕਹਿੰਦੇ ਸੀਗੇ ਤਾਂ ਬਚ ਚੱਲਣਾ
ਇਹ ਪ੍ਰਸ਼ਾਸਨ ਬਾਰੇ ਦੱਸ ਰਿਹਾ ਵੀ ਪ੍ਰਸ਼ਾਸਨ ਕਿਵੇਂ ਕਹਾਣੀਆਂ ਘੜਦਾ।
ਜਿਹੜਾ ਸੰਬੰਧ ਆ ਬੰਦਿਆਂ ਨਾਲ। ਉਹ ਛੱਡੋ, ਹੁਣ ਦੀਆਂ ਦੇਖ ਲਓ, ਨਵੀਆਂ ਤਾਜ਼ੀਆਂ ਸੁਣਾ ਦਿੰਦਾ। ਕਿੰਨੀਆਂ ਉਦਾਹਰਨਾਂ ਦੇਵਾਂ ਤੁਹਾਨੂੰ। ਬਰਗਾੜੀ ਕੀ ਹੋਇਆ ਸੀਗਾ? ਜਦੋਂ ਸੰਗਤ ਦੇ ਉੱਤੇ ਗੋਲੀ ਚਲਾਈ, ਦੋ ਜਣੇ ਸ਼ਹੀਦ ਹੋ ਗਏ। ਪੁਲਿਸ ਨੇ ਆਪਦੀ ਜਿਪਸੀ ਸੀ ਗੋਲੀਆਂ, ਜਿਪਸੀ ਜਿਹੜੀ ਨਾ ਜਿਪਸੀ ਸੀਗੀ, ਉਹ 'ਚ ਗੋਲੀਆਂ ਮਾਰ ਲਈਆਂ ਵੀ ਸਾਡੇ ਜੀ ਬੈਠੇ ਸਾਡੀ ਜਿਪਸੀ ਦੇ ਵਿੱਚ ਲੋਕਾਂ ਨੇ ਸਾਡੀ ਗੱਡੀ ਤੇ ਗੋਲੀਆਂ ਮਾਰੀਆਂ। ਕਿੰਨੀਆਂ ਸੁਣਾ ਕੇ ਮੇਰੇ ਵਾਲੀ ਘਟਨਾ ਲੈ ਲਓ। ਐਸੇ ਭਗਵੰਤ ਮਾਨ ਨੇ ਪਿਛਲੇ 1.5 ਸਾਲ ਪਹਿਲਾਂ ਉਹ ਹਰੀਕੇ ਪੱਤਨ ਤਰਨਤਾਰਨ ਜ਼ਿਲ੍ਹੇ 'ਚ ਮੇਰੇ ਤੇ ਚਿੱਟੇ ਦਾ ਪਰਚਾ ਦਿੱਤਾ ਸੀ ਕਿ ਲੱਖਾ ਚਿੱਟਾ ਵੇਚਦਾ, ਮੇਰੀਆਂ ਤਾਰਾਂ ਕਿਧਰੇ ISI ਨਾਲ ਜੋੜਤੀਆਂ ਸੀਗੀਆਂ, ਕਿਧਰੇ ਕੋਈ ਲੰਡਾ ਬੈਠਾ ਬਾਹਰਲੇ ਮੁਲਕ 'ਚ ਗੈਂਗਸਟਰ, ਉਹਦੇ ਨਾਲ ਜੋੜਤੀਆਂ ਸੀ ਤਾਰਾਂ।
ਜਿਹੜਾ ਬੰਦਾ ਜ਼ਿੰਦਗੀ 'ਚ ਕਦੇ ਚਿੱਟੇ ਦੇ ਨੇੜੇ, ਜਿਹੜਾ ਚਿੱਟਾ ਦੇਖਿਆ ਨਹੀਂ, ਉਹ ਬੰਦੇ ਨੂੰ ਇਹਨਾਂ ਨੇ ਦਿਖਾਤਾ ਸੀ ਵੀ ਚਿੱਟਾ ਵੇਚਦਾ। ਇਹ ਮੇਰੇ ਨਾਲ ਹੋਇਆ ਪਿਛਲੇ 1.5 ਸਾਲ ਪਹਿਲਾਂ। ਜਮਾਂ ਹੀ ਮਨ ਘੜਤ ਕਹਾਣੀ ਬਣਾਤੀ ਕੋਲੋਂ ਵੀ ਹਾਂ ਜੀ ISI ਨਾਲ ਫਲਾਣਿਆ ਗਰੋਹ ਨਾਲ ਸੰਬੰਧ ਆ ਜੀ, ਉੱਥੋਂ ਐ ਪੂਰਾ ਬਣਾਤਾ ਸੀਗਾ ਪਲੰਦਾ, ਤੇ ਮੇਰੇ ਫਰਿਸ਼ਤਾ ਨੂੰ ਨਹੀਂ ਪਤਾ ਸੀਗਾ। ਇਹ ਕੋਈ ਨਵੀਂ ਗੱਲ ਥੋੜੀ ਹੈ ਵੀ ਪੁਲਿਸ ਕੀ ਕੀ ਕਰਦੀ ਹੈ, ਜਾਂ ਲੋਕ ਜਾਣਦੇ ਵੀ ਪੁਲਿਸ ਬਾਰੇ ਵੀ ਪੁਲਿਸ ਕੀ ਕਰ ਸਕਦੀ ਹੈ ਜਾਂ ਸਰਕਾਰ ਕੀ ਕਰ ਸਕਦੀ ਹੈ। ਦਰਅਸਲ ਦੇ ਵਿੱਚ ਇਹ ਅੰਮ੍ਰਿਤਪਾਲ ਦੇ ਭਰਾ ਨੂੰ ਨਿਸ਼ਾਨੇ ਤੇ ਲਿਆ ਕੇ ਇਹ ਅੰਮ੍ਰਿਤਪਾਲ ਦੇ ਕਿਰਦਾਰ ਨੂੰ ਢਾਹ ਲਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਕਿ ਦੇਖੋ ਲੋਕੋ, ਜਿਹੜਾ ਅੰਮ੍ਰਿਤਪਾਲ ਕਹਿੰਦਾ ਸੀ ਕਿ ਮੈਂ ਚਿੱਟਾ ਛਡਾਤਾ, ਮੈਂ ਹਜ਼ਾਰਾਂ ਨੌਜਵਾਨ ਗੁਰੂ ਦੇ ਲੜ ਲਾਤੇ, ਅੰਮ੍ਰਿਤ ਛਕਾਤੇ, ਸਿੱਖੀ ਨਾਲ ਜੋੜਤੇ, ਨਸ਼ਿਆਂ ਤੋਂ ਪਾਸੇ ਕਰਤੇ, ਦੂਰ ਕਰਤੇ, ਜਿਹੜੇ ਉਹਦੇ ਹਮਾਇਤੀ ਕਹਿੰਦੇ ਆ ਬਈ ਅੰਮ੍ਰਿਤਪਾਲ ਨਸ਼ਾ ਛਡਾਉਂਦਾ ਸੀਗਾ, ਉਹ ਚਿੱਟੇ ਤੋਂ ਪਾਸੇ ਕਰਦਾ ਸੀ, ਦੂਰ ਕਰਦਾ ਸੀ, ਆਹ ਦੇਖੋ ਤੁਸੀਂ ਕਿਹੜੇ ਅੰਮ੍ਰਿਤਪਾਲ ਦੀ ਗੱਲ ਕਰਦੇ ਹੋ, ਉਹਦਾ ਭਰਾ ਤਾਂ ਆਪ ਚਿੱਟਾ ਪੀਂਦਾ। ਇਹਨਾਂ ਨੇ 4 ਗ੍ਰਾਮ ਇਸੇ ਕਰਕੇ ਪਾਇਆ ਵੀ ਜੇ ਅਸੀਂ ਹੈਵੀ ਰਿਕਵਰੀ ਪਾਤੀ ਵੀ ਇਹ ਵੇਚਦਾ, ਜੇ ਅਸੀਂ ਇਹ ਬਣਾਤਾ, ਇਹ ਤਾਂ ਹੀ ਬਣਾ ਸਕਦੇ ਸੀ, ਉਹ ਵੱਡਾ ਰੌਲਾ ਪੈਣਾ ਸੀਗਾ, ਲੋਕਾਂ ਨੇ ਸੜਕਾਂ ਤੇ ਆਉਣਾ ਸੀਗਾ। ਵੀ ਇਹ ਇੰਨਾ ਕੁ ਉਹਦੀ ਢਾਹ ਲਾਓ ਉਹਦੀ ਸਾਖ ਨੂੰ, ਉਹਦੀ ਛਵੀ ਨੂੰ, ਵੀ ਲੋਕਾਂ ਨੂੰ ਲੱਗੇ ਵੀ ਦੇਖੋ ਯਾਰ ਇਹ ਤਾਂ ਤੁਸੀਂ ਜਿਹੜੇ ਅੰਮ੍ਰਿਤਪਾਲ ਦੀ ਗੱਲ ਕਰਦੇ ਆ, ਉਹ ਤੋਂ ਆਦਾ ਭਰਾ ਦਾ ਛਡਾਇਆ, ਚਿੱਟਾ ਛਡਾਇਆ ਨਹੀਂ ਗਿਆ, ਚਿੱਟਾ ਪੀਣ ਤੋਂ ਹਟਾਇਆ ਨਹੀਂ ਗਿਆ, ਤੇ ਲੋਕਾਂ ਦੇ ਜਵਾਕਾਂ ਨੂੰ ਕਿੱਥੋਂ ਚਿੱਟਾ ਛਡਾ ਦੂਗਾ? ਇਸ ਤਰੀਕੇ ਨਾਲ ਇੱਕ ਪੂਰੀ ਸਾਜ਼ਿਸ਼ ਦੇ ਤਹਿਤ ਇਹ ਸਾਰਾ ਡਰਾਮਾ ਰਚਿਆ ਗਿਆ, ਇਹ ਸਾਰੀ ਕਹਾਣੀ ਘੜੀ ਗਈ ਆ। ਇਹ ਜੀ ਇੱਕ ਡਰਾਮਾ ਰੱਖਦਾ ਜੀ, 10,000 ਰੁਪਈਆ ਜੀ ਉਹਦੇ ਖਾਤੇ 'ਚ ਪਾਤਾ ਜੀ।
ਸੁਣ ਲਿਆ ਬਾਈ?
ਉਹ ਕੀ ਐਂ ਦੱਸਿਆ ਵੀ ਕੌਣ ਆ, ਉਹ ਉਹਦੇ ਕੋਲ ਖਾਤੇ।
ਬਿਨਾਂ ਸੁਣੇ ਭਰਾਵੋ ਕਿਸੇ ਤੇ ਇਲਜ਼ਾਮ ਨਾ ਲਾਇਆ ਕਰੋ। ਪਹਿਲਾਂ ਪੂਰੀ ਗੱਲ ਨੂੰ ਵਾਚ ਲਿਆ ਕਰੋ, ਦੇਖ ਲਿਆ ਕਰੋ। ਜਿੱਥੋਂ ਇਹ ਵੀਡੀਓ ਕੱਟ ਕੇ ਪਾਈ ਆ, ਉਹ ਵੀਡੀਓ ਕੱਢ ਲਿਆ ਕਰੋ ਕਿ ਯਾਰ ਬਾਈ ਨੇ ਕੀ ਬੋਲਿਆ। ਉਹ ਜਿਹੜਾ ਬੰਦਾ ਸਾਰੇ ਇੱਥੇ ਲੁੱਕ ਗਏ ਸੀ ਜਦੋਂ ਅੰਮ੍ਰਿਤਪਾਲ ਨੂੰ ਗ੍ਰਿਫਤਾਰ ਕੀਤਾ, ਸਾਰੇ ਆਪਦੇ ਘਰਾਂ 'ਚ ਵੜ ਗਏ ਸੀ। ਕੱਲਾ ਲੱਖਾ ਸਿਧਾਣਾ ਸੀ ਜਿਹੜਾ ਬੋਲ ਰਿਹਾ ਸੀ, ਇਕੱਠ ਕਰ ਰਿਹਾ ਸੀ, ਬਠਿੰਡੇ 'ਚ ਇਕੱਠ ਕੀਤਾ। ਜਦੋਂ ਹੁਣ ਤੁਸੀਂ ਲੋਕੋ ਨਿਕਲੇ ਨਹੀਂ ਘਰਾਂ 'ਚੋਂ ਬਾਹਰ, ਉੱਥੇ ਇਕੱਠ ਕੀਤਾ 50 ਬੰਦੇ। ਜੋ ਤੁਸੀਂ ਸਾਥ ਤਾਂ ਦੇਣਾ ਨਹੀਂ, ਗੱਲਾਂ ਤੁਸੀਂ ਵੱਡੀਆਂ ਵੱਡੀਆਂ ਕਰਦੇ ਹੋ, ਕਿਰਦਾਰਾਂ ਤੇ ਗੱਲ ਲਿਆ ਕੇ ਸਿੱਟ ਦਿੰਦੇ ਹੋ ਯਾਰ। ਓਏ ਹਰ ਇੱਕ ਮੁੱਦੇ ਤੇ ਬੋਲਣ ਵਾਲਾ ਲੱਖਾ ਸਿਧਾਣਾ, ਭਾਵੇਂ ਅੱਜ ਬਠਿੰਡੇ ਵਾਲਿਆਂ ਨੇ 86,000 ਵੋਟ ਪਾਈ ਹੈ, ਦੱਸੋ ਅੱਜ ਇਹਨਾਂ ਨੂੰ ਜਿਤਾਇਆ, ਹਰਸਿਮਰਤ ਲੜ ਰਹੀ ਹੈ ਪਾਣੀਆਂ ਵਾਸਤੇ? ਕਦੇ ਕੀਤੀ ਚਿੱਟੇ ਦੀ ਗੱਲ ਵੀ ਆਪਾਂ ਰੋਕਣਾ? ਕਦੇ ਕੀਤੀ ਵਾਤਾਵਰਨ ਦੀ ਗੱਲ? ਕਿਤੇ ਲਾਇਆ ਬੂਟਾ ਦਰਖਤ ਦਾ? ਯਾਰ ਬਾਤ ਤਾਂ ਲਿਆ ਕਰੋ, ਬੰਦਾ ਕਰ ਕੀ ਰਿਹਾ। ਉਹ ਹਾਰ ਕੇ ਵੀ ਪਤਿੰਦਰ ਯਾਰ ਮੈਂ ਕਹਿਣਾ ਵੀ ਧੰਨ ਜਿਗਰਾ, ਪਤਾ ਨਹੀਂ ਕਿਹੜੀ ਮਿੱਟੀ ਦਾ ਬਣਿਆ। ਉਹ ਹਾਰ ਕੇ ਵੀ, ਵੋਟਾਂ ਕਿੰਨੀਆਂ ਘੱਟ ਲੈ ਕੇ ਵੀ ਉਹ ਪਾਣੀਆਂ ਦੇ ਮੁੱਦੇ ਤੇ ਲੜ ਰਿਹਾ। ਉਹ ਸਰਕਾਰ ਨਾਲ ਸਿੱਧੀ ਟੱਕਰ ਲੈ ਰੱਖੀ ਹੈ। ਉਹ ਡੈਂਗ ਫੈਕਟਰੀਆਂ ਹੈ ਕਿੰਨਾਂ ਦੀਆਂ, ਸੈਂਟਰ ਨਾਲ ਸੰਬੰਧ ਹੈ। ਉਹ ਸੈਂਟਰ ਨਾਲ ਟੱਕਰ ਪੰਜਾਬੀਓ ਤੁਹਾਡੇ ਵਾਸਤੇ ਲੈ ਰੱਖੀ ਹੈ ਯਾਰ। ਕੱਲਾ ਲੱਖਾ ਪਾਣੀ ਪੀਂਦਾ ਉਹ ਡੈਂਗ ਫੈਕਟਰੀਆਂ 'ਚ ਜਿਹੜਾ ਆਉਂਦਾ, ਉਹਨਾਂ ਤਾਂ ਜਾਂਦਾ ਵੀ ਨਹੀਂ ਹੋਣਾ। ਆਹ ਅਬੋਹਰ, ਫਾਜ਼ਿਲਕਾ, ਫਰੀਦਕੋਟ ਇੱਧਰਲਾ ਏਰੀਆ ਸਾਰਾ ਪੀਂਦਾ। ਓਏ ਪੰਜਾਬੀਓ ਮਰਨ ਨਾਲੋਂ ਠੀਕ ਆ ਉੱਠ ਖੜੋ। ਆ ਦੋਗਲੇ ਬੰਦੇ ਆ ਜਿਹੜੇ ਆ ਪੇਜਾਂ ਵਾਲੇ, ਸਰਕਾਰ ਦੇ ਟੁਕੜਿਆਂ ਤੇ ਪਲਣ ਵਾਲੇ, ਇਹਨਾਂ ਤੋਂ ਬਚ ਜਾਓ ਬਾਈ, ਇਹਨਾਂ ਤੋਂ ਬਚ ਜਾਓ। ਲੱਖਾ ਉਹ ਆ ਜਿਹੜਾ ਅੰਮ੍ਰਿਤਪਾਲ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜਦਾ, ਹਰ ਇੱਕ ਪ੍ਰੋਗਰਾਮ 'ਚ ਪਹੁੰਚਦਾ। ਅੰਮ੍ਰਿਤਸਰ ਧਰਨਾ ਸੀ, ਗ੍ਰਿਫਤਾਰੀਆਂ ਹੋਈਆਂ ਸੀ, ਪਹੁੰਚੇ ਫਿਰ ਵੀ। ਪਹਿਲਾਂ ਪ੍ਰੋਗਰਾਮ ਇਕੱਠ ਲੈ ਕੇ ਗਏ ਤਾਂ ਪਹੁੰਚੇ। ਇਹ ਸਾਡਾ ਫਰਜ਼ ਹੈ, ਕੋਈ ਅਹਿਸਾਨ ਨਹੀਂ ਸਾਡਾ। ਜਿਹੜਾ ਬੰਦਾ ਕੌਮ ਲਈ ਲੜੂਗਾ, ਕੌਮ ਉਹਦੇ ਨਾਲ ਖੜਨਾ ਹੀ ਹੈ। ਅਸੀਂ ਸੇਵਕ ਹਾਂ ਕੌਮ ਦੇ। ਕੋਈ ਵੀ ਬੰਦਾ ਕੌਮ ਲਈ ਲੜੇ, ਸੱਚਾ ਲੜੇ, ਸੱਚਾਈ ਤੇ ਲੜੇ, ਉਹਦੇ ਨਾਲ ਖੜਿਆਂਗੇ। ਆਣੀ ਕੀ ਇਕੱਲੇ ਵਿਊਆਂ ਦੀ ਖਾਤਰ ਜਾਂ ਤੁਸੀਂ ਕਿਸੇ ਦੀ ਚੱਕ ਕੇ ਵੀਡੀਓ ਚਲਾਤੀ, ਕਿਸੇ ਦੇ ਕਿਰਦਾਰ ਤੇ ਉਂਗਲ ਚੱਕਣ ਲੱਗੇ, ਐਵੇਂ ਨਹੀਂ ਭਰਾਵੋ ਚੱਲਣਾ। ਮੈਂ ਜਿਹੜੇ ਲੋਕ ਆ ਜਿਹੜੇ ਵਿਊ ਦਿੰਦੇ ਆ, ਇਹਨਾਂ ਨੂੰ ਦੇਖਣ ਵਾਲੇ ਆ, ਉਹਨਾਂ ਨੂੰ ਵੀ ਕਹਿਣਾ ਓਏ ਦੇਖ ਲਿਆ ਕਰੋ, ਸਾਣ ਲਿਆ ਕਰੋ, ਤੱਕੜੀ ਲੈ ਲਿਆ ਕਰੋ, ਇੱਕ ਪਾਸੇ ਧਰ ਲਿਆ ਕਰੋ ਪੰਜਾਬ ਲਈ ਲੜਨ ਵਾਲਿਆਂ ਨੂੰ, ਇੱਕ ਪਾਸੇ ਗਦਾਰਾਂ ਨੂੰ, ਵੀ ਕਿਹੜਾ ਬੰਦਾ ਲੜ ਰਿਹਾ। ਇੱਕ ਬੰਦਾ ਹਾਰ ਕੇ ਵੀ ਲੜ ਰਿਹਾ, ਇੱਕ ਬੰਦੇ ਜਿੱਤ ਕੇ ਆਪਦੇ ਮਹਿਲਾਂ 'ਚ ਬੈਠੇ ਆ। ਪੰਜਾਬੀਓ ਖੜਨਾ ਸਿੱਖ ਲੋ, ਖੜਨਾ ਸਿੱਖ ਲੋ, ਨਹੀਂ ਘਰਾਂ ਦੇ ਵਿੱਚ ਹੀ ਮਰ ਜਾਓਗੇ। ਘਰਾਂ ਦੇ ਵਿੱਚ ਹੀ ਪਏ ਪਏ ਇੰਨੀਆਂ ਬਿਮਾਰੀਆਂ ਭਿਆਨਕ ਲਾ ਦੂ ਉਹ ਪਾਣੀ ਜਿਹੜਾ ਆਉਂਦਾ ਤੇ ਘਰਾਂ 'ਚ ਹੀ ਮਰ ਜਾਓਗੇ। ਲੜਿਆ ਤੁਹਾਡੇ ਤੋਂ ਜਾਣਾ ਨਹੀਂ ਬਾਅਦ 'ਚ। ਪਹਿਲਾਂ ਹੀ ਉੱਠ ਖੜੋ ਓਏ, ਪਹਿਲਾਂ ਹੀ ਉੱਠ ਖੜੋ, ਸਿਹਤਮੰਦ ਪੰਜਾਬ ਬਣਾ ਲਓ। ਗਾਲ ਤਾਂ ਚਿੱਟੇ ਨੇ ਪੰਜਾਬ ਸਾਡਾ, ਗਾਲ ਤਾਂ ਉੱਤੋਂ ਕਾਲੇ ਪਾਣੀਆਂ ਨੇ, ਗਾਲ ਤਾਂ ਪਤਾ ਨਹੀਂ ਕਿਹੜੇ ਕਿਹੜੇ ਨਸ਼ੇ ਸਰਕਾਰਾਂ ਨੇ ਲਿਆਤੇ ਇੱਥੇ। ਓਏ ਬਚ ਰਹੋ ਭਰਾਵੋ, ਬਚ ਰਹੋ। ਆ ਆਪਸੀ ਧੜੇਬੰਦੀਆਂ ਛੱਡ ਦੋ, ਪਾਰਟੀ ਬਾਈ ਤੋਂ ਉੱਪਰ ਉੱਠ ਲੋ। ਜਿੱਥੇ ਸਰਕਾਰ ਗਲਤ ਹੁੰਦੀ ਆ ਉਹ ਖੜ ਜਿਆ ਕਰੋ, ਨਾ ਇਹਨਾਂ ਦੇ ਪਿੱਛੇ ਲੱਗਿਆ ਕਰੋ। ਆ ਚੰਦ ਗ੍ਰਾਂਟਾਂ ਦੀ ਖਾਤਰ, ਚੰਦ ਗ੍ਰਾਂਟਾਂ ਦੀ ਖਾਤਰ ਤੁਸੀਂ ਆਪਦੇ ਧਰਮ ਨੂੰ ਭੁੱਲ ਜਾਂਦੇ ਹੋ ਯਾਰ। ਜੇ ਕੋਈ ਐਮਐਲਏ ਆਵੇ, ਕਹਿੰਦੇ 20 ਲੱਖ ਲੈ ਲਓ ਪਿੰਡ ਵਾਸਤੇ, 50 ਲੱਖ ਲੈ ਲਓ, ਕਰੋੜ ਲੈ ਲਓ। ਉਹ ਇੱਕ ਪਾਸੇ ਤੁਹਾਡਾ ਧਰਮ ਹੈ, ਇੱਕ ਪਾਸੇ ਨੂੰ ਉਹ ਖਤਮ ਕਰਨ ਤੇ ਲੱਗੇ ਨੇ। ਤੁਹਾਨੂੰ ਕਰੋੜ ਚੰਗਾ ਕਿ ਧਰਮ ਚੰਗਾ ਯਾਰ?